ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬੇਅੰਤ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ ਜੀ।
ਕੰਟੈਕਟ ਨੰਬਰ ਜੀ ਆਪਣਾ।
94654 33210।
94654 33210।
33210, ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਆਪਾਂ ਵੱਛੀ ਦੇਖੀ ਜਾਂਦੇ ਬੈੜ, ਕਿਹੜਾ ਸੂਆ ਸੂੰਦੀ ਹੈ?
ਹਾਂਜੀ, ਇਹ ਜੀ ਆਪਾਂ ਜਿਵੇਂ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਦੂਜਾ ਸੂਆ ਗਾ, ਅਗਲਾ ਨੂੰ ਮੰਨ ਲੈ ਚਾਹੇ ਤੀਜੇ।
ਠੀਕ ਹੈ, ਠੀਕ ਹੈ ਜੀ, ਜਾਇਜ਼ ਗੱਲ ਹੈ ਜਮਾ।
ਹਾਂ, ਦੁੱਧ ਇਹਦਾ ਦਿੱਤਾ ਵਾ ਪਲੂਣ ਦਾ 20 ਲੀਟਰ।
ਠੀਕ ਹੈ,
ਮੰਨਣ ਨੂੰ ਹੁਣ ਅਗਲਾ ਕੋਈ ਨੂੰ ਤੀਜੇ ਮੰਨ ਲੈ ਜਾਂਦੇ, ਉਹਨਾਂ ਨੇ ਦੂਜੇ ਕਿਹਾ ਆਪਾਂ ਨੂੰ।
ਠੀਕ ਹੈ, 20 ਕਿਲੋ ਦੁੱਧ ਦੱਸਿਆ ਮਾਲਕ।
ਹਾਂ, 20 ਪਲੱਸ ਦਿੱਤਾ ਵਾ। ਇਹ ਅੱਜ ਪੂਰੇ 10-12 ਦਿਨ ਲੈ ਜੂ ਹਜੇ।
ਕਿਆ ਇੱਕ ਦਿਨ 12 ਦਿਨ ਪਿਆ ਸੂਣ ਚ ਬਾਕੀ, ਤੇ ਰੇਟ ਬਾਅਦ ਭਾਂਤਾ ਕੀ ਹੋਊ ਇਹਦਾ?
ਹਾਂ ਹਾਂ ਜੀ। ਰੇਟ ਭਾਂਤਾ ਵਾ ਜਾਇਜ਼ ਹੀ ਕਰਾਂਗੇ ਜੀ।
ਫੋਨ ਤੇ
ਨਹੀਂ ਨਹੀਂ, ਰੇਟ ਇਹਦਾ 65,000 ਰੁਪਈਆ।
ਗੁੰਜਾਇਸ਼ ਹੋ ਜੂਗੀ।
ਹਾਂ, ਗੁੰਜਾਇਸ਼ ਕਰ ਦਿਆਂਗੇ।
ਤੋਰ ਦੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈਠ ਦਾ ਦੇਖ ਸਕਦੇ ਹੋ, 10-12 ਦਿਨ ਸੂਣ ਚ ਬਾਕੀ, ਮੁੱਲ ਇਹਦਾ ਹੈਗਾ 65,000 ਰੁਪਈਆ। ਸੋ 65,000 ਰੁਪਈਏ ਦੀ ਕੀਮਤ ਆ, ਤੇ ਬਾਕੀ ਕੱਦ ਕਾਠ ਵਗੈਰਾ ਜਿੰਦ ਜਾਨ ਵਗੈਰਾ ਦੀ ਬੈਠ ਦੀ ਦੇਖ ਸਕਦੇ ਹੋ, ਪੂਰੀ ਸਾਫ ਸੁਥਰੀ ਜਿੰਦ ਜਾਨ ਵਾਲੀ ਵੱਛੀ ਆ ਜਮਾਂ।
ਠੰਡੀ ਸੀਲ ਬਹੁਤ ਆ ਬਾਈ।
ਠੀਕ ਹੈ, ਸੋ ਮੂੰਹ ਮੱਥਾ ਜਿਹੜੇ ਹਿਸਾਬ ਨਾਲ ਕੁਆਲਿਟੀ ਤੋਰਾ ਵਗੈਰਾ ਆਪਾਂ ਵੱਛੀਆਂ ਨਾਲ ਕਰੈਕਟਰ ਲਾ ਸਕਦੇ ਆ। ਇਹਦਾ ਮਾਲਕਾਂ ਨੇ ਕਿਹਾ ਦੂਜਾ ਬੇਸ਼ੱਕ ਤੀਜਾ ਮੰਨ ਲਿਓ, ਪਰ ਮੰਨ ਕੇ ਚੱਲੋ ਇਹਦੇ ਕਰੈਕਟਰ ਵਗੈਰਾ ਨਵੇਂ ਹਾਣ ਵਾਲਾ। ਤੋਰਾ ਵਗੈਰਾ ਦੇਖੋ, ਇਹ ਨਹੀਂ ਗੱਲ ਕਿ ਝੂਲ ਝੂਲ ਤੁਰਦੀ ਆ ਜਮਾਂ, ਇਹ ਸਾਫ ਸੁਥਰੀ ਆ। ਸੋ ਦੇਖੋ ਕ੍ਰਾਸ ਪਾਣ ਦੇ ਵਿੱਚ ਆ ਗਈ, ਲੇਵਾ ਵਗੈਰਾ ਚੰਗਾ, ਤੇ ਮੰਨ ਕੇ ਚੱਲੋ ਵੀ 10 ਕੁ ਦਿਨ ਸਾਂਭੀ ਗਈ ਤਾਂ ਵਧੀਆ ਬਣ ਜੂ।
ਹਾਂ, ਬਣੂ ਬਹੁਤ ਬਾਈ, ਠੰਡੀ ਬਾਹਲੀ ਆ, ਜਿਵੇਂ ਮਰਜ਼ੀ ਬੈਠੇ ਰਹੋ ਥੱਲੇ।
ਠੰਡੀ ਸੀਲ ਵਾਧੂ ਆ ਜੀ। ਇਸ ਵਾਰ ਆਪਾਂ ਅੰਦਾਜ਼ਾ ਲੈ ਜਿਵੇਂ ਮੂਹਰੇ ਗਰਮੀ ਆਉਣ ਲੱਗ ਗਈ ਵੀ ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ ਦਾ।
ਬਾਈ 23 ਕੁ ਲੀਟਰ ਤਾਂ ਪਾਈ ਦਊ, 23 24, ਐਵੇਂ ਬਾਹਲਾ ਝੂਠ ਮਾਰਨ ਦਾ ਤਾਂ ਕੋਈ ਫਾਇਦਾ ਨਹੀਂ ਹੈ ਨਾ। ਜਿੰਨਾ ਆਪਾਂ ਨੂੰ 20 ਕੁ ਕਿਹਾ ਹੁਣ ਕਿ 23 ਕੁ ਤਾਂ ਦੇਣਾ ਚਾਹੀਦਾ।
ਠੀਕ ਆ, 65,000 ਚ ਗੁੰਜਾਇਸ਼ ਹੋ ਜੂਗੀ।
ਹਾਂ, ਕਰ ਮਾਨਤਾਨ ਹੋ ਜਾਊਗਾ ਬਾਈ।
ਦੂਜੇ ਨੰਬਰ ਆਪਾਂ ਕੱਟੀ ਦੇਖੀ ਨੇ ਜਿਹੜੀ, ਇਹ ਕਿੰਨੇ?
ਹਾਂਜੀ, ਇਹ ਬਾਈ 10 ਮਹੀਨਿਆਂ ਦੀ ਆ।
ਠੀਕ ਹੈ,
ਇਹ ਆਪਾਂ ਆਪਦੇ ਯਾਰ ਦੋਸਤ ਤੋਂ ਲਈ ਆ।
ਠੀਕ ਹੈ,
ਉਹ ਮੱਝ ਹਜੇ ਜਾਂਦੀ, ਇਹਦੀ ਮਾਂ ਦੁੱਧ ਦਿੰਦੀ ਆ, ਉਹ ਪਹਾੜੇ ਤੇ ਲੱਗ ਗਈ।
ਕਿੰਨੇ ਕੁ ਦੁੱਧ ਵਾਲੀ ਆ?
ਉਹਦੇ ਥੱਲੇ 15 ਕਿਲੋ ਦੁੱਧ ਹੋਊਗਾ, 14 15।
ਪਤਾ ਨਹੀਂ ਕਿਹੜੇ ਟੀਕੇ ਟਾਕੇ ਦੀ, ਕੁਛ ਨਹੀਂ ਪਤਾ।
ਨਹੀਂ, ਟੀਕੇ ਦਾ ਨਹੀਂ ਉਹਨਾਂ ਨੂੰ ਪਤਾ, ਐਵੇਂ ਤੁਹਾਨੂੰ ਕਹਿ ਦਈਏ ਨਾ।
ਥਣ ਥੁਣ ਚੰਗੇ ਆ।
ਬਹੁਤ ਚੰਗੀ ਹੈ, ਥੱਲੇ ਝੋਲੀ ਦੇਖ ਲਓ।
ਸੋ ਥਣ ਦੇਖੋ ਥੱਲੇ, ਝੋਲੀ ਦੇਖੋ ਕਿਆ ਬਾਤ ਆ, ਚਾਰੇ ਦਾ ਨਿਖਣਵੇਂ ਸਾਫ ਸੁਥਰੇ, ਪੂਰਾ ਪੋਲਾ ਬਣਾ ਝੋਲੀ ਦੇ ਵਿੱਚ। ਥਣ ਦੇਖੋ। ਇਹਦੀ ਕੀਮਤ ਕੀ ਰੱਖੀ ਆ?
ਇਹਦੀ ਕੀਮਤ ਵੀਰੇ 25,000 ਰੁਪਈਆ।
ਗੁੰਜਾਇਸ਼ ਹੋ ਜੂ।
ਹਾਂ, ਮੌਕੇ ਤੇ ਕਰ ਦਿਆਂਗੇ ਮਾਨਤਾਨ।
ਸੋ 10 ਕੁ ਮਹੀਨੇ ਉਮਰ ਆ, ਤੇ ਬਾਕੀ ਪਿੱਠ ਪੁੜੇ ਦੇ ਬਣਤਰ ਕੁਆਲਿਟੀ ਦੇਖੋ ਕੱਟੀ ਦੇ ਵਿੱਚ, ਪੂਰੀ ਸਾਫ ਸੁਥਰੀ ਆ ਤੇ ਰਾਜੀ ਪਲੀ ਪੁਲੀ ਬਹੁਤ ਆ। ਕੀਮਤ ਇਹਦੀ ਹੈਗੀ ਆ 25,000 ਰੁਪਈਆ, 25 ਦੇ ਵਿੱਚੋਂ ਗੁੰਜਾਇਸ਼ ਹੋ ਜੂ। ਤੇ ਸਿੰਗ ਮਾੜਾ ਬੜਾ ਮੋੜ ਲੱਗ ਗਿਆ ਹਨਾ।
ਹਾਂ ਹਾਂ, ਹਜੇ ਤਾਂ ਛੂਟ ਹੋਈ ਹੈ ਨਾ।
ਸੋ ਹਲੇ ਸਿਰਫ 10 10.5 ਮਹੀਨੇ ਉਮਰ ਆ, ਕੋਈ ਬਾਹਲੀ ਵੱਡੀ ਉਮਰ ਨਹੀਂ, ਕੱਚੀ ਕੱਟੀ ਆ ਬਿਲਕੁਲ ਜਮਾ, ਕਿਆ ਬਾਤ ਆ। 25,000 ਰੁਪਈਏ ਦੀ ਕੱਟੀ ਦੀ ਕੀਮਤ ਆ ਗਈ। ਸੋ ਦੋ ਨਗ ਆਪਾਂ ਤੁਹਾਨੂੰ ਦਿਖਾ ਚੁੱਕਿਆ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।